ਵੀ ਸਾਡੇ ਇੱਕ ਦੋ ਤਿੰਨ ਗ੍ਰੰਥੀ ਸਿੰਘ ਵੀਰ ਪਿੰਡ ਦੇ ਵਿੱਚ ਵੀਹ ਸਾਲ ਉਹਨਾਂ ਸੇਵਾ ਨਿਭਾਈ, ਤੇ ਜਿੱਦਣ ਬੇਟਾ ਕੈਨੇਡਾ ਚਲੇ ਗਿਆ, ਬੇਟੀ ਅਮਰੀਕਾ, ਤੇ ਅਗਲੇ ਦਿਨ ਸੰਗਰਾਂਦ ਦੇ ਉੱਤੇ ਆ ਕੇ ਉਹਨਾਂ ਨੇ ਕਹਿ ਦਿੱਤਾ, ਕਹਿੰਦੇ ਪਿੰਡ ਵਾਲਿਓ ਚਾਬੀ ਲੈ ਲਓ। ਉਹ ਕਹਿੰਦੇ ਭਾਈ ਸਾਹਿਬ ਵੀਹ ਸਾਲ ਹੋ ਗਏ, ਚਾਬੀ ਕਾਹਤੋਂ ਫੜਾ ਰਹੇ? ਕਹਿੰਦੇ ਨਹੀਂ ਮੇਰੇ ਬੱਚੇ ਨਹੀਂ ਮੰਨਦੇ। ਕਹਿੰਦੇ ਪਾਪਾ ਬਥੇਰੇ ਹੱਥ ਜੋੜ ਲਏ ਲੋਕਾਂ ਅੱਗੇ, ਹੁਣ ਬੜਾ ਕੁਝ ਆਪਣੇ ਕੋ ਆ ਗਿਆ, ਆਪਾਂ ਨੂੰ ਕੋਈ ਲੋੜ ਨਹੀਂ ਸੇਵਾ ਕਰਨ ਦੀ, ਚਾਬੀਆਂ ਸੁੱਟ ਦੇ, ਮੇਰੀ ਸਮਾਪਤੀ। ਆਖੋ ਵਾਹਿਗੁਰੂ। ਤੋ ਸਾਧ ਸੰਗਤ ਇਹ ਸੱਚਾਈ ਜੇ ਰੱਬ ਨੇ ਸਾਨੂੰ ਗਰੀਬੀ ਦਿੱਤੀ ਜਾਣ ਬੁੱਝ ਕੇ, ਉਹਨੂੰ ਪਤਾ ਏ ਵੀ ਜਿੱਦਣ ਇਹਨਾਂ ਦਾ ਸਾਹ ਸੌਖਾ ਨਿਕਲ ਆਇਆ, ਇਹਨਾਂ ਤਿੰਨ ਵਜੇ ਉੱਠ ਕੇ ਗੁਰਦੁਆਰੇ ਦਾ ਜਿੰਦਰਾ ਨਹੀਂ ਖੋਲਣਾ। ਸੁੱਖ ਰੋਗ ਭਇਆ, ਸੁੱਖ ਬੰਦੇ ਨੂੰ ਰੋਗੀ ਕਰ ਦਿੰਦੇ। ਮੈਂ ਭਾਈ ਸਾਹਿਬ ਨਾਲ ਹੱਸ ਰਿਹਾ ਸੀ, ਭਾਈ ਸਾਹਿਬ ਆਪਣੀ ਹੱਡ ਬੀਤੀ ਦੱਸਣ ਛੋਟੇ ਹੁੰਦਿਆਂ ਦੀ, ਤੇ ਮੈਂ ਸਟੇਜ ਤੇ ਦੱਸਦਾ ਹੁੰਦਾ ਵੀ ਜੇ ਸਾਡੇ ਘਰ ਗਰੀਬੀ ਨਾ ਹੁੰਦੀ, ਦੁੱਖ ਨਾ ਹੁੰਦੇ, ਤੇ ਅੱਜ ਹੋ ਸਕਦਾ ਕੋਈ ਸੁਖਦੇਵ ਸਿੰਘ ਤੁਹਾਡੇ ਸਾਹਮਣੇ ਕਥਾ ਨਾ ਕਰਦਾ ਹੁੰਦਾ। ਇਹ ਬੜਾ ਵੱਡਾ ਅੰਤਰ ਜੇ, ਮਹਾਰਾਜ ਦਾ ਸ਼ੁਕਰ ਕਰਿਆ ਕਰੋ। ਮਹਾਂਪੁਰਖ ਕਿਹਾ ਕਰਦੇ ਸੀ, ਜਿਹਦੇ ਘਰ 'ਚ ਦੁੱਖ ਹੈ, ਜਿਹਦੇ ਘਰ 'ਚ ਗਰੀਬੀ ਹੈ, ਲੱਖ ਸ਼ੁਕਰ ਕਰੋ। ਕਹਿੰਦੇ ਉਹ ਕਿਉਂ? ਕਹਿੰਦੇ ਬਾਜਾਂ ਵਾਲੇ ਨੇ ਨਹੀਂ ਕੀਤਾ, ਜਿਹਦੇ ਪੁੱਤਰਾਂ ਤੇ ਖੱਫਣ ਤੱਕ ਨਹੀਂ ਪਿਆ, ਪ੍ਰਸ਼ਾਦੇ ਦੀਆਂ ਦੋ ਬੁਰਕੀਆਂ ਤੱਕ ਨਹੀਂ, ਤੇ ਉਹ ਪੜ੍ਹ ਰਿਹਾ ਹੈ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਟ ਖੇੜਿਆਂ ਦਾ। ਇਹ ਸੱਚੀ ਗੱਲ ਹੈ ਗੁਰਮੁਖੋ, ਮੰਗਿਆ ਕਰੋ। ਜਦੋਂ ਬੰਦੇ ਨੂੰ ਦੁੱਖ ਆਉਂਦਾ ਹੈ ਤੇ ਗੁਰਦੁਆਰੇ ਜਾਂਦਾ ਹੀ, ਬੰਦੇ ਕੋ ਚਿੰਤਾ ਆਉਂਦੀ ਹੈ, ਬਿਮਾਰੀ ਆਉਂਦੀ ਤੇ ਨਾਲ ਹੀ ਪੋਥੀ ਖੁੱਲ ਜਾਂਦੀ। ਆਖੋ ਸਤਨਾਮ। ਹੁਣ ਰਾਤ ਦੇ ਬਾਰਾਂ ਵਜੇ ਹੋਣ ਤੇ ਕੋਈ ਤੁਹਾਨੂੰ ਕਹੇ ਵੀ ਵਾਹਿਗੁਰੂ ਵਾਹਿਗੁਰੂ ਜਪੋ, ਤੇ ਆਪਾਂ ਸਿਰ ਪਾੜ ਦਈਦਾ ਵੀ ਤੂੰ ਅੱਧੀ ਰਾਤ ਮੈਨੂੰ ਸੌਣ ਨਹੀਂ ਦਿੰਦਾ। ਉਹਦੀ ਦਾੜ੍ਹ ਦੁਖਦੀ, ਕੰਨ ਦੁਖਦਾ, ਸਾਰਾ ਟੱਬਰ ਸੁੱਤਾ ਤੇ ਉਹ ਬੈਠਾ ਕਰਨ ਦਿਆ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਹਾਰਾਜ ਮੇਰੀ ਪੀੜ ਹਟੇ, ਦਿਨ ਚੜ੍ਹ ਜੇ। ਉਸ ਤਰ੍ਹਾਂ ਉਹਨੂੰ ਉਠਾਓ ਹਾਂ ਕਿਤੇ ਰਾਤ ਦੇ ਬਾਰਾਂ ਵਜੇ, ਗਲ ਪਵੇਗਾ। ਮਹਾਰਾਜ ਦੀ ਬਾਣੀ ਕਹਿੰਦੀ ਚੰਗਾ ਏ ਤੈਨੂੰ ਰੱਬ ਨੇ ਦੁੱਖ ਦਿੱਤੇ, ਗਰੀਬੀ ਦਿੱਤੀ, ਤੇ ਤੂੰ ਇਹਦੇ ਕੋਲੇ ਕੋਲੇ ਰਹਿਣਾ ਏ। ਜਿੱਦਣ ਇਹਨੇ ਗੱਫਾ ਖੁੱਲਾ ਦੇਤਾ ਤੇ ਮੁੜ ਕੇ ਤੂੰ ਵੀ ਇਹਨੂੰ ਛੱਡ ਜਾਣਾ। ਆਖੋ ਸਤਨਾਮ।